ਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਨਵੇਂ ਰਾਸ਼ਨ ਕਾਰਡ ਬਣਾਉਣੇ ਸ਼ੁਰੂ, ਨਵਾਂ ਨਾਮ ਕਿਵੇਂ ਜੋੜੀਏ, ਅਪਲਾਈ ਆਨਲਾਈਨ। ਗਰੀਬ ਪਰਿਵਾਰਾਂ ਲਈ ਆਈ ਵੱਡੀ ਖੁਸ਼ਖਬਰੀ। ਹੁਣ ਜਿਸ ਚੀਜ਼ ਦਾ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਅਤੇ ਅਲੱਗ-ਅਲੱਗ ਸਟੇਟਾਂ ਵਿੱਚ ਇੰਤਜ਼ਾਰ ਕੀਤਾ ਜਾ ਰਿਹਾ ਸੀ, ਹੁਣ ਉਹ ਸਕੀਮ ਆਨਲਾਈਨ ਸ਼ੁਰੂ ਹੋ ਚੁੱਕੀ ਹੈ। ਤੁਸੀਂ ਵੀ ਆਪਣਾ ਆਨਲਾਈਨ ਰਾਸ਼ਨ ਕਾਰਡ ਬਣਵਾ ਸਕਦੇ ਹੋ। ਕਿਹੜੇ-ਕਿਹੜੇ ਦਸਤਾਵੇਜ਼ ਲੱਗਦੇ ਆ ਅਤੇ ਕਿਸ ਤਰੀਕੇ ਆਨਲਾਈਨ ਤੁਸੀਂ ਰਾਸ਼ਨ ਕਾਰਡ ਬਣਾਉਣਾ ਹੁੰਦਾ ਗਾ, ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਅੱਜ ਦੀ ਇਸ ਵੀਡੀਓ ਦੁਆਰਾ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Job Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਸੈਂਟਰ ਗਵਰਨਮੈਂਟ ਵੱਲੋਂ ਇੱਕ ਵੈਬਸਾਈਟ ਅਨਾਉਂਸ ਕੀਤੀ ਗਈ ਹੈ, ਜਿਸ ਦੇ ਉੱਪਰ ਤੁਸੀਂ ਨਵਾਂ ਰਾਸ਼ਨ ਕਾਰਡ ਬਣਵਾ ਸਕਦੇ ਹੋ, ਰਾਸ਼ਨ ਕਾਰਡ ਦੀ KYC ਕਰਵਾ ਸਕਦੇ ਹੋ ਅਤੇ ਇਸ ਦੇ ਨਾਲ ਤੁਸੀਂ ਆਪਣੇ ਰਾਸ਼ਨ ਕਾਰਡ ਦੇ ਵਿੱਚ ਨਵੇਂ ਨਾਮ ਵੀ ਐਡ ਕਰ ਸਕਦੇ ਹੋ। ਵੈਬਸਾਈਟ ਦਾ ਨਾਮ ਹੈ ਨੈਸ਼ਨਲ ਫੂਡ ਸਿਕਿਉਰਿਟੀ ਪੋਰਟਲ, ਜਿਸ ਦੇ ਉੱਪਰ ਤੁਸੀਂ ਆਪਣਾ ਨਵਾਂ ਰਾਸ਼ਨ ਕਾਰਡ ਦੇ ਲਈ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਸਾਈਨ ਇਨ ਰਜਿਸਟ੍ਰੇਸ਼ਨ ਦੀ ਆਪਸ਼ਨ ਆ ਜਾਏਗੀ। ਪਬਲਿਕ ਲੌਗਇਨ ਤੇ ਤੁਸੀਂ ਕਲਿੱਕ ਕਰਨਾ ਹੋਵੇਗਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਸਾਰੀ ਡਿਟੇਲ ਇਸ ਪ੍ਰਕਾਰ ਓਪਨ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤੁਸੀਂ ਇੱਥੇ ਨਵੀਂ ਆਈਡੀ ਕ੍ਰੀਏਟ ਕਰਨੀ ਹੁੰਦੀ ਹੈ, ਕਿਉਂਕਿ ਤੁਹਾਡੇ ਕੋਲ ਆਈਡੀ ਔਰ ਪਾਸਵਰਡ ਹੋਣਾ ਲਾਜ਼ਮੀ ਹੈ। ਅਗਰ ਤੁਸੀਂ ਰਾਸ਼ਨ ਕਾਰਡ ਦੇ ਵਿੱਚ ਨਾਮ ਐਡ ਕਰਨਾ ਜਾਂ ਡਿਲੀਟ ਕਰਨਾ, ਤਾਂ ਤੁਸੀਂ ਰਾਸ਼ਨ ਕਾਰਡ ਦਾ ਨੰਬਰ ਫਿਲ ਕਰਕੇ ਡਾਇਰੈਕਟ ਵੀ ਵੈਬਸਾਈਟ ਓਪਨ ਕਰ ਸਕਦੇ ਹੋ ਅਤੇ ਆਪਣੀ ਪ੍ਰੋਫਾਈਲ ਦੇ ਵਿੱਚ ਕਰੈਕਸ਼ਨ ਕਰ ਸਕਦੇ ਹੋ। ਹੁਣ ਆਪਾਂ ਕਰਦੇ ਹਾਂ ਨਵੇਂ ਰਾਸ਼ਨ ਕਾਰਡ ਦੀ ਗੱਲ, ਤਾਂ ਨਿਊ ਯੂਜ਼ਰ ਤੇ ਸਭ ਤੋਂ ਪਹਿਲਾਂ ਕਲਿੱਕ ਕਰਾਂਗੇ। ਇੱਥੇ ਆਪਣੇ ਕੋਲੋਂ ਡਿਟੇਲ ਪੁੱਛੀ ਜਾਏਗੀ, ਜਿਹੜਾ ਕਿ ਤੁਹਾਡੇ ਆਧਾਰ ਕਾਰਡ ਦੇ ਤੁਹਾਡਾ ਨਾਮ ਲਿਖਿਆ ਆ ਉਹ ਲਿਖ ਦਿਓ, ਆਪਣਾ ਡੇਟ ਆਫ ਬਰਥ ਲਿਖ ਦਿਓ, ਜੈਂਡਰ ਫੀਮੇਲ, ਮੇਲ, ਤੁਸੀਂ ਜੋ ਵੀ ਹੈ। ਔਰ ਦੋਸਤੋ, ਤੁਹਾਨੂੰ ਦੱਸ ਦਈਏ, ਟਰਾਈ ਕਰੋ ਕਿ ਤੁਸੀਂ ਜੋ ਰਾਸ਼ਨ ਕਾਰਡ ਬਣਾਉਣਾ ਹੈ, ਘਰ ਦੀ ਕਿਸੇ ਫੀਮੇਲ ਦੇ ਨਾਮ ਤੇ ਬਣਾਓ ਜਿਨ੍ਹਾਂ ਦੀ ਉਮਰ 18 ਸਾਲ ਤੋਂ ਵੱਧ ਹੈ, ਕਿਉਂਕਿ ਫੀਮੇਲਸ ਨੂੰ ਰਾਸ਼ਨ ਕਾਰਡ ਦੇ ਉੱਪਰ ਜ਼ਿਆਦਾ ਸਕੀਮਾਂ ਦੇ ਲਾਭ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਡਿਸਟ੍ਰਿਕਟ ਦਾ ਨਾਮ, ਸਟੇਟ ਦਾ ਨਾਮ ਔਰ ਇੱਥੇ ਆਪਣੀ ਇੱਕ ਆਈਡੀ ਬਣਾ ਲੈਣੀ ਹੈ ਕਿਸੇ ਵੀ ਤਰ੍ਹਾਂ, ਜਿਵੇਂ ਕਿ ਤੁਹਾਡੀ ਜੀਮੇਲ ਆਈਡੀ ਹੁੰਦੀ ਹੈ, ਉਸ ਤਰੀਕੇ ਦੀ ਇੱਕ ਆਈਡੀ ਤੁਸੀਂ ਆਪਣੀ ਮਰਜ਼ੀ ਨਾਲ, ਚਾਹੇ ਤੁਸੀਂ ਜੀਮੇਲ ਹੀ ਲਿਖ ਦਿਓ, ਕੋਈ ਦਿੱਕਤ ਨਹੀਂ ਹੈ। ਉਸ ਤੋਂ ਬਾਅਦ ਤਹਿਸੀਲ ਔਰ ਉਸ ਤੋਂ ਬਾਅਦ ਤੁਹਾਡਾ ਪਾਸਵਰਡ ਹੈ, ਵਿਲੇਜ ਦਾ ਨੇਮ ਔਰ ਕਨਫਰਮ ਪਾਸਵਰਡ, ਐਡਰੈਸ ਔਰ ਤੁਹਾਡਾ ਆਧਾਰ card number, mobile number, pin code number, address ਦੇ ਉੱਪਰ ਜੀਮੇਲ ਐਡਰੈਸ ਔਰ ਇੱਕ ਕੈਪਚਾ ਕੋਡ ਫਿਲ ਕਰਕੇ ਇੱਥੇ remark new ration card apply ਲਿਖ ਦੇਣਾਗਾ ਅਤੇ ਐਗਰੀ ਕਰਨ ਤੋਂ ਬਾਅਦ ਸਬਮਿਟ ਕਰ ਦੇਣਾਗਾ, ਤਾਂ ਤੁਹਾਡੀ ਜੋ ਆਈਡੀ ਹੈ ਉਹ ਕੰਪਲੀਟ ਹੋ ਜਾਵੇਗੀ। ਉਸ ਤੋਂ ਬਾਅਦ ਤੁਹਾਡੀ ਆਈਡੀ ਹੈ ਜੋ ਲੌਗਇਨ ਹੋ ਜਾਏਗੀ ਅਤੇ ਇੱਥੇ ਤੁਸੀਂ ਕਾਮਨ ਰਜਿਸਟਰਡ ਫੈਸਿਲਿਟੀ ਤੇ ਕਲਿੱਕ ਕਰ ਦੇਣਾਗਾ। ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਜੋ ਨਿਊ ਰਜਿਸਟਰਡ ਤੇ ਤੁਹਾਡੀ ਡਿਟੇਲ ਪੁੱਛੀ ਜਾਏਗੀ, ਜਿੱਥੇ ਤੁਸੀਂ ਸਭ ਤੋਂ ਪਹਿਲਾਂ ਆਪਣੀ ਸਟੇਟ ਸਿਲੈਕਟ ਕਰਨੀ ਹੈ ਔਰ ਉਸ ਤੋਂ ਬਾਅਦ ਸਬਮਿਟ ਕਰ ਦੇਣਾਗਾ। ਸਬਮਿਟ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਪੁੱਛਿਆ ਜਾਏਗਾ ਤੁਹਾਡਾ ਰਾਸ਼ਨ ਕਾਰਡ ਕਿਵੇਂ ਅਪਲਾਈ ਕਰਨਾਗਾ।
ਅਨਦਰ ਅੰਨ ਯੋਜਨਾ, ਪ੍ਰਾਪਰਟੀ ਹਾਊਸ ਹੋਲਡ, ਤਾਂ ਤੁਸੀਂ ਅਨਦਰ ਅੰਨ ਯੋਜਨਾ ਤੇ ਕਲਿੱਕ ਕਰੋ। ਉਸ ਤੋਂ ਬਾਅਦ ਰਾਸ਼ਨ ਕਾਰਡ ਤੇ ਕਲਿੱਕ ਕਰੋ ਔਰ ਨੀਚੇ ਤੁਹਾਡੇ ਕੋਲੋਂ ਤੁਹਾਡਾ ਨੇਮ ਜੋ ਆਧਾਰ ਕਾਰਡ ਦੇ ਉੱਪਰ, ਉਸ ਤੋਂ ਬਾਅਦ ਤੁਹਾਡਾ ਵੋਟ ਕਾਰਡ ਅਗਰ ਬਣਿਆ ਤਾਂ ਵੋਟ ਕਾਰਡ ਨੰਬਰ ਲਿਖ ਦਿਓ ਔਰ ਨੀਚੇ ਤੁਸੀਂ ਮਨਰੇਗਾ ਕਾਰਡ ਬਣਵਾਇਆ ਹੋਇਆ ਤਾਂ ਤੁਸੀਂ ਉਸ ਦੀ ਡਿਟੇਲ ਦੇ ਸਕਦੇ ਹੋ, ਅਗਰ ਨਹੀਂ ਬਣਵਾਇਆ ਤਾਂ ਖਾਲੀ ਛੱਡ ਦਿਓ। ਇੱਥੇ ਆਧਾਰ ਕਾਰਡ ਨੰਬਰ, ਮੇਲ ਫੀਮੇਲ, ਤੁਸੀਂ ਜੋ ਵੀ ਆਪਣੀ ਫੋਟੋ ਅਪਲੋਡ ਕਰ ਦੇਣੀ ਹੈ, ਡੇਟ ਆਫ ਬਰਥ ਔਰ ਇੱਥੇ ਤੁਸੀਂ ਆਪਣੇ ਮਦਰ ਨੇਮ ਪੰਜਾਬੀ ਲੈਂਗੁਏਜ ਅਤੇ ਅੰਗਰੇਜ਼ੀ ਦੋਨਾਂ ਦੇ ਵਿੱਚ, ਉਸ ਤੋਂ ਬਾਅਦ ਫਾਦਰ ਨੇਮ ਦੋਨੋਂ ਲੈਂਗੁਏਜ ਵਿੱਚ। ਉਸ ਤੋਂ ਬਾਅਦ ਤੁਸੀਂ ਇੱਥੇ ਆਪਣੀ ਡਿਟੇਲ ਫਿਲ ਕਰ ਦੇਣੀ ਹੈ ਕਿ ਤੁਸੀਂ ਪਰਸਨਲ ਆਪਸ਼ਨਲ ਕੀ ਕੰਮ ਕਰਦੇ ਹੋ, ਐਗਰੀਕਲਚਰ ਹੋ, ਲੇਬਰ ਹੋ, ਕੋਈ ਹੋਰ ਕੰਮ ਕਰਦੇ ਹੋ, ਆਪਣੀ ਸਾਰੀ ਡਿਟੇਲ ਦੱਸ ਦੇਣੀ ਹੈ। ਤੁਹਾਡੀ ਸਾਲਾਨਾ ਆਮਦਨ ਕਿੰਨੀ ਹੈ, ਉਹ ਤੁਸੀਂ 60,000 ਤੋਂ ਘੱਟ ਭਰਨੀ ਹੋਵੇਗੀ। ਉਸ ਤੋਂ ਬਾਅਦ ਤੁਸੀਂ ਇੱਥੇ ਮੈਰਿਡ, ਡਿਵੋਰਸ ਜੋ ਵੀ ਹੋ, ਇੱਥੇ ਤੁਸੀਂ ਸਾਰਾ ਡਿਟੇਲ ਫਿਲ ਕਰ ਦੇਣੀ ਹੈ। ਉਸ ਤੋਂ ਬਾਅਦ ਤੁਹਾਡਾ ਮੋਬਾਈਲ ਨੰਬਰ, ਜੀਮੇਲ ਆਈਡੀ ਔਰ ਅਗਰ ਤੁਹਾਡਾ ਪਹਿਲਾ ਰਾਸ਼ਨ ਕਾਰਡ ਬਣਿਆ ਤਾਂ ਓਲਡ ਨੰਬਰ ਦੱਸ ਸਕਦੇ ਹੋ, ਅਗਰ ਨਹੀਂ ਬਣਿਆ ਤਾਂ ਇਸ ਨੂੰ ਖਾਲੀ ਛੱਡ ਦੇਣਾ ਗਾ। ਉਸ ਤੋਂ ਬਾਅਦ ਸੇਵ ਐਂਡ ਕੰਟੀਨਿਊ ਕਰ ਦੇਣਾ ਗਾ ਔਰ ਅਗਲੇ ਪੇਜ ਦੇ ਵਿੱਚ ਤੁਹਾਡਾ ਐਡਰੈਸ ਪੁੱਛਿਆ ਜਾਏਗਾ। ਥਰਡ ਪੇਜ ਦੇ ਵਿੱਚ ਐਡੀਸ਼ਨਲ ਡਿਟੇਲ ਪੁੱਛੀ ਜਾਏਗੀ ਕਿ ਤੁਸੀਂ ਕੀ ਕੰਮ ਕਰਦੇ ਹੋ, ਤੁਹਾਡੀ ਸਾਲਾਨਾ ਆਮਦਨ ਕਿੰਨੀ ਹੈ, ਡਿਟੇਲ ਪੁੱਛੀ ਜਾਏਗੀ। ਔਰ ਫੋਰਥ ਨੰਬਰ 'ਤੇ ਤੁਹਾਡੇ ਰਾਸ਼ਨ ਕਾਰਡ ਦੇ ਵਿੱਚ ਜਿੰਨੇ ਵੀ ਮੈਂਬਰ ਜੋੜਨੇ ਆ ਤੁਸੀਂ, ਫੋਰ ਐਗਜ਼ਾਮਪਲ ਤੁਸੀਂ ਖੁਦ ਹੋ, ਤੁਹਾਡੇ ਮਦਰ, ਫਾਦਰ, ਇਸ ਦੇ ਨਾਲ ਤੁਹਾਡੇ ਹਸਬੈਂਡ, ਤੁਹਾਡੇ ਬੱਚੇ, ਜਿੰਨੇ ਵੀ ਤੁਸੀਂ ਮੈਂਬਰ ਰਾਸ਼ਨ ਕਾਰਡ ਦੇ ਵਿੱਚ ਰੱਖਣਾ ਚਾਹੁੰਦੇ ਹੋ, ਸਾਰਿਆਂ ਦੇ ਆਧਾਰ ਕਾਰਡ ਨੰਬਰ ਅਤੇ ਨਾਮ ਪਲੱਸ ਕੀ ਕੰਮ ਕਰਦੇ, ਇਹ ਚੀਜ਼ ਫਿਲ ਕਰ ਦੇਣੀ ਹੈ। ਉਸ ਤੋਂ ਬਾਅਦ ਵੈਰੀਫਾਈ ਹੋਵੇਗਾ ਅਤੇ ਫਾਈਨਲ ਸਬਮਿਟ ਹੋਵੇਗਾ। ਇਸ ਤਰੀਕੇ 3 ਤੋਂ 4 ਸਟੈਪ ਆ ਜੋ ਤੁਸੀਂ ਕੰਪਲੀਟ ਕਰਨੇ ਆ, ਤਾਂ ਤੁਹਾਡੀ ਫਾਈਲ ਸਬਮਿਟ ਹੋ ਜਾਵੇਗੀ ਅਤੇ ਕੁਝ ਦਿਨਾਂ ਤੱਕ ਹੀ ਤੁਹਾਨੂੰ ਜੋ ਰਾਸ਼ਨ ਕਾਰਡ ਦਾ ਨੰਬਰ ਹੈ ਉਹ ਮਿਲ ਜਾਵੇਗਾ ਅਤੇ ਤੁਸੀਂ ਆਪਣੀ ਆਈਡੀ ਨੂੰ ਰਜਿਸਟ੍ਰੇਸ਼ਨ ਸਟੇਟਸ 'ਤੇ ਜਾ ਕੇ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਜੋ ਫਾਰਮ ਫਿਲ ਕੀਤਾ ਸੀ ਉਸ ਦਾ ਸਟੇਟਸ ਕੀ ਸ਼ੋਅ ਕਰ ਰਿਹਾ ਹੈਗਾ, ਤਾਂ ਉਹ ਸਾਰੀ ਡਿਟੇਲ ਤੁਹਾਨੂੰ ਇੱਥੇ ਮਿਲਦੀ ਰਹੇਗੀ। ਤਾਂ ਜਦੋਂ ਤੁਹਾਡਾ ਕਾਰਡ ਅਪਰੂਵਲ ਹੋ ਜਾਏਗਾ, ਤੁਹਾਨੂੰ ਇਸ ਦੇ ਵਿੱਚ ਹੀ ਇੱਕ ਪ੍ਰਿੰਟ ਆਊਟ ਦੀ ਆਪਸ਼ਨ ਮਿਲ ਜਾਏਗੀ, ਜਿਸ 'ਤੇ ਤੁਸੀਂ ਆਪਣਾ ਰਾਸ਼ਨ ਕਾਰਡ ਦਾ ਪ੍ਰਿੰਟ ਆਊਟ ਲੈ ਸਕਦੇ ਹੋ ਅਤੇ ਉਸ ਤੋਂ ਬਾਅਦ ਤੁਹਾਨੂੰ ਜੋ ਰਾਸ਼ਨ ਹੈ ਉਹ ਮਿਲਣਾ ਸਟਾਰਟ ਹੋ ਜਾਵੇਗਾ। ਅਗਰ ਤੁਸੀਂ ਚਾਹੁੰਦੇ ਹੋ ਨਵਾਂ ਰਾਸ਼ਨ ਕਾਰਡ ਦੇ ਵਿੱਚ ਨਾਮ ਐਡ ਕਰਨਾ, ਤਾਂ ਉਸ ਦੇ ਬਾਰੇ ਵੀ ਆਪਾਂ ਟਰਾਈ ਕਰਾਂਗੇ ਨੈਕਸਟ ਵੀਡੀਓ 'ਚ ਸਾਰੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਤਾਂ ਇਹ ਸੀ ਅੱਜ ਦੀ ਅਪਡੇਟ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।